Punjab Haryana border ਬੰਦ ਹੋਣ ਦੇ ਚੱਲਦਿਆਂ ਹੁਣ ਖਨੌਰੀ ਸ਼ਹਿਰ ਦੇ ਦੁਕਾਨਦਾਰ ਮੰਦੀ ਦੀ ਚਪੇਟ ਵਿੱਚ ਆ ਗਏ ਨੇ, ਜਿਸ ਤੋਂ ਬਾਅਦ ਦੁਕਾਨਦਾਰਾਂ ਦੇ ਵੱਲੋਂ ਹੁਣ ਕਿਸਾਨਾਂ ਦੇ ਹੱਕ ਵਿੱਚ ਹੋਕਾ ਦਿੱਤਾ ਗਿਆ। ਦੱਸ ਦਈਏ, Punjab ਹਰਿਆਣਾ ਦਾ ਬਾਰਡਰ ਬੰਦ ਹੋਣ ਕਾਰਨ ਹਰਿਆਣੇ ਦੇ ਪਿੰਡਾਂ ਦੇ ਗ੍ਰਾਹਕ ਜੋ ਨੇ ਉਹ ਖਨੌਰੀ ਨਹੀਂ ਪਹੁੰਚ ਰਹੇ, ਜਿਸ ਕਾਰਨ ਦੁਕਾਨਦਾਰਾਂ ਦੇ ਕੰਮ ਠੱਪ ਹੋ ਰਹੇ ਨੇ। ਦੁਕਾਨਦਾਰਾਂ ਨੇ ਆਪਣੇ ਦੁੱਖੜੇ ਸੁਣਾਉਂਦਿਆਂ ਕਿਹਾ ਕਿ ਸਰਕਾਰ ਕਿਸਾਨਾਂ ਦਾ ਮਸਲਾ ਹੱਲ ਕਰੇ ਅਤੇ ਰਾਹ ਖੋਲੇ, ਜਿਸ ਕਾਰਨ ਪਹਿਲਾਂ ਵਾਂਗ ਉਹਨਾਂ ਦੀ ਦੁਕਾਨਦਾਰੀ ਚੱਲ ਸਕੇ।
ਮੇਰੀ ਸਰਕਾਰ ਅੱਗੇ ਇਹੀ ਅਪੀਲ ਹੈ ਜੀ, ਕਿਸਾਨਾਂ ਦੀਆਂ ਮੰਗਾਂ ਜਲਦ ਤੋਂ ਜਲਦ ਮੰਗ ਕੇ ਬੈਠ ਕੇ ਗੱਲ ਕੀਤੀ ਜਾਵੇ ਤਾਂ ਕਿ ਧਰਨਾ ਚੁੱਕਿਆ ਜਾ ਸਕੇ, ਸਾਰੇ ਕਿਸਾਨ ਵਾਪਸ ਜਾ ਸਕਣ ਅਤੇ ਉਹ ਰਾਹ ਖੁੱਲ੍ਹ ਸਕੇ ਜਿਹਦੀ ਵਜ੍ਹਾ ਨਾਲ ਇੱਕ ਸ਼ਹਿਰ ਵਿੱਚ ਦੁਬਾਰਾ ਕੰਮ ਚੱਲ ਸਕੇ। ਕੰਮ 'ਤੇ ਬਹੁਤ ਫਰਕ ਪੈ ਚੁੱਕਾ ਹੈ ਉਹ ਆਵਾਜਾਈ ਦੇ ਬੰਦ ਹੋਣ ਕਰਕੇ। ਸਾਡੀ ਸਾਰੇ ਦੁਕਾਨਦਾਰਾਂ ਦੀ ਇਹੀ ਅਪੀਲ ਹੈ ਕਿ ਧਰਨੇ ਨੂੰ ਜਲਦੀ ਤੋਂ ਜਲਦੀ ਖਤਮ ਕੀਤਾ ਜਾਵੇ, ਸਰਕਾਰ ਕਿਸਾਨਾਂ ਦੀਆਂ ਮੰਗਾਂ 'ਤੇ ਗੌਰ ਕਰੇ, ਬੈਠ ਕੇ ਗੱਲ ਨਿਬੇੜੇ ਤਾਂ ਕਿ ਹਾਲਾਤ ਸਹੀ ਹੋ ਸਕਣ ਜੀ।
ਕਿਹੜੇ ਕਿਹੜੇ ਪਿੰਡ ਨੇ ਭਾਜੀ ਜਿਹਨਾਂ ਦਾ ਰਾਹ ਹੁਣ ਬੰਦ ਹੋ ਚੁੱਕਿਆ, ਜਿਹੜੇ ਤੁਹਾਡੇ ਕੋਲ ਨਹੀਂ ਆ ਰਹੇ ਹੁਣ?
ਖਨੌਰੀ ਬਾਰਡਰ 'ਤੇ ਹੈ ਜੀ, ਇਸ ਕਰਕੇ ਇਹਨੂੰ ਹਰਿਆਣਾ ਨਾਲ ਪੈਂਦਾ। ਬਾਰਡਰ ਤੋਂ ਪਾਰ ਦੇ ਜਿੰਨੇ ਵੀ ਪਿੰਡ ਨੇ, ਦਾਤਾ ਸਿੰਘ ਵਾਲਾ, ਪਿੱਪਲਥਾ, ਗੜੀ, ਨਰਵਾਣੇ ਤੱਕ ਦੇ ਲੋਕ ਇੱਥੇ ਆਉਂਦੇ ਸੀ। ਵਧੀਆ ਰੌਣਕ ਲੱਗੀ ਰਹਿੰਦੀ ਸੀ ਜੀ ਸਾਰਾ ਦਿਨ। ਸਾਡੇ ਕੋਲ ਕਦੀ ਇੰਨਾ ਟਾਈਮ ਨਹੀਂ ਸੀ ਹੁੰਦਾ ਵੀ ਅਸੀਂ ਫ੍ਰੀ ਖੜ੍ਹ ਸਕੀਏ, ਪਰ ਹੁਣ ਤਾਂ ਲਾ ਲਓ ਸਾਰੇ ਦਿਨ 'ਚ ਫ੍ਰੀ ਵਾਂਗੂ ਹੀ ਦਿਨ ਲੰਘਦਾ, ਖਰਚਾ ਕੱਢਣਾ ਵੀ ਮੁਸ਼ਕਿਲ ਹੋਇਆ ਪਿਆ ਜੀ।
ਦੱਸ ਦਈਏ, 13 ਫਰਵਰੀ 2024 ਤੋਂ ਕਿਸਾਨ Punjab ਅਤੇ ਹਰਿਆਣਾ ਬਾਰਡਰ ਦੇ ਉੱਪਰ ਖਨੌਰੀ ਸ਼ਹਿਰ ਤੋਂ ਕਰੀਬ 2 ਕਿਲੋਮੀਟਰ ਅੱਗੇ ਆਪਣੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਰਾਹ ਬੰਦ ਕਰਕੇ ਬੈਠੇ ਹੋਏ ਨੇ, ਜਿਸ ਕਾਰਨ Punjab ਅਤੇ ਹਰਿਆਣੇ ਦਾ ਸੜਕੀ ਸੰਪਰਕ ਬੁਰੀ ਤਰ੍ਹਾਂ ਟੁੱਟ ਚੁੱਕਾ ਹੈ। ਉੱਥੇ ਹੀ ਜਦੋਂ ਅੱਜ jagbani ਦੀ ਟੀਮ ਖਨੌਰੀ ਬਾਜ਼ਾਰ ਵਿੱਚ ਪਹੁੰਚੀ ਤਾਂ ਬਾਜ਼ਾਰਾਂ ਵਿੱਚ ਜਿੱਥੇ ਪਹਿਲਾਂ ਹਲਚਲ ਦਿਖਾਈ ਦਿੰਦੀ ਸੀ, ਹੁਣ ਉਹ ਬਾਜ਼ਾਰ ਸੁੰਨੇ ਪਏ ਨੇ। ਦੁਕਾਨਦਾਰਾਂ ਨੇ ਕਿਹਾ ਕਿ ਇੱਕ ਸਾਲ ਬੀਤਣ ਵਾਲਾ ਹੈ, ਸਾਡੀਆਂ ਦੁਕਾਨਾਂ ਦੇ 70 ਤੋਂ 80% ਗ੍ਰਾਹਕ ਜੋ ਨੇ ਉਹ ਘਟ ਗਏ ਨੇ, ਕਿਉਂਕਿ ਖਨੌਰੀ ਵਿੱਚ ਪਹਿਲਾਂ ਹਰਿਆਣੇ ਦੇ ਪਿੰਡਾਂ ਦੇ ਲੋਕ ਖਰੀਦੋ ਫਰੋਖਤ ਕਰਨ ਲਈ ਆਉਂਦੇ ਸਨ, ਪਰ ਹੁਣ ਜਦੋਂ ਤੋਂ Punjab ਅਤੇ ਹਰਿਆਣੇ ਦਾ ਰਸਤਾ ਬੰਦ ਹੋਇਆ ਹੈ, ਉਦੋਂ ਤੋਂ ਖਨੌਰੀ ਦੇ ਵਿੱਚ ਹਰਿਆਣੇ ਦੇ ਕਿਸੇ ਵੀ ਪਿੰਡ ਦੇ ਲੋਕ ਨਹੀਂ ਆਉਂਦੇ, ਜਿਸ ਕਾਰਨ ਸਿਰਫ Punjab ਪਾਸੇ ਦੇ ਲੋਕ ਗ੍ਰਾਹਕ ਰਹਿ ਗਏ ਨੇ, ਜਿਨ੍ਹਾਂ ਦੀ ਗਿਣਤੀ ਵੀ ਬਹੁਤ ਘੱਟ ਹੈ, ਜਿਸ ਦੇ ਚੱਲਦੇ ਉਹਨਾਂ ਦੀ ਦੁਕਾਨਦਾਰੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ।
ਮੰਡੀ ਦੇ ਹਾਲਾਤ ਤਾਂ ਬੁਰੇ ਨੇ ਜੀ। ਵਿਹਲੇ ਬਹਿ ਕੇ ਚੱਲ ਜਾਈਦਾ ਜੀ, ਜਿਹੜਾ ਟਾਈਮ ਸ਼ਾਮ ਦਾ ਹੁੰਦਾ ਬਸ ਉਹਦੇ 'ਚ ਕੋਈ ਦੋ ਚਾਰ ਗਾਹਕ ਆ ਜਾਂਦੇ ਆ, ਉਹਨਾਂ ਨਾਲ ਗੁਜ਼ਾਰਾ ਕਰੀ ਜਾਈਦਾ ਜੀ।
ਤਾਂ ਪਹਿਲਾਂ ਤੋਂ ਹੁਣ ਅਗਰ ਆਪਾਂ ਪਰਸੈਂਟੇਜ ਦੀ ਗੱਲ ਕਰੀਏ ਤਾਂ ਕਿੰਨਾ ਅਸਰ ਪੈ ਗਿਆ?
ਪਰਸੈਂਟੇਜ ਤਾਂ ਜੀ, ਪਰਸੈਂਟੇਜ ਤਾਂ ਵੇਖ ਨਹੀਂ ਸਕਦੇ, ਬਾਕੀ ਲਾ ਲਓ ਵੀ 60-70% ਤਾਂ ਫਰਕ ਪੈ ਗਿਆ, 20-30% ਹੀ ਗਾਹਕ ਰਹਿ ਗਿਆ ਜੀ।
ਅੱਛਾ, ਤਾਂ ਬਾਰਡਰ ਬੰਦ ਹੋਣ ਨਾਲ ਫਰਕ ਪਿਆ,
ਹਾਂਜੀ ਹਾਂਜੀ, ਬਹੁਤ ਫਰਕ ਪਿਆ ਜੀ, ਥੋੜ੍ਹਾ ਬਹੁਤਾ ਨਹੀਂ, ਬਹੁਤ ਫਰਕ ਪਿਆ ਜੀ।
ਕੀ ਅਪੀਲ ਕਰਨੀ ਚਾਹੁੰਦੇ ਹੋ?
ਅਪੀਲ ਤਾਂ ਇਹੀ ਹੈ ਜੀ ਸਰਕਾਰਾਂ ਨੂੰ ਘੱਟੋ ਘੱਟ ਬੈਠ ਕੇ ਕਿਸਾਨਾਂ ਨਾਲ ਗੱਲਬਾਤ ਕਰਨ, ਕੋਈ ਹੱਲ ਕੱਢਣ, ਉਹਨਾਂ ਨੂੰ ਜਿਹੜੀ ਵੀ ਉਹਨਾਂ ਦੀਆਂ ਮੰਗਾਂ ਨੇ ਇੱਕ ਵਾਰੀ ਉਹਨਾਂ 'ਤੇ ਕੋਈ ਵਿਚਾਰ ਕਰਨ ਅਤੇ ਸਰਕਾਰਾਂ ਨੂੰ ਬਸ ਇਹ ਅਪੀਲ ਆ ਕਿ ਕਿਸਾਨਾਂ ਦੀ ਜਿਹੜੀ ਮੰਗ ਆ, ਜੇ ਮੰਨੀ ਜਾ ਸਕਦੀ ਆ ਤਾਂ ਘੱਟੋ ਘੱਟ ਉਹਨਾਂ ਨੂੰ ਮੰਨੋ ਤੇ ਉਹਨਾਂ ਨੂੰ ਕਿਸੇ ਪਾਸੇ ਲਾਓ ਉਹਨਾਂ ਨੂੰ। ਉਹ ਵੀ ਵਿਚਾਰੇ ਬੈਠੇ ਨੇ ਸੜਕਾਂ ਤੇ ਘਰ ਛੱਡ ਕੇ।
ਦੁਕਾਨਦਾਰਾਂ ਨੇ ਕਿਹਾ ਕਿ ਸਾਡੀਆਂ ਦੁਕਾਨਾਂ ਦੇ ਕਿਰਾਏ ਬੜੀ ਮੁਸ਼ਕਲ ਨਾਲ ਨਿਕਲਦੇ ਨੇ, ਸਾਡੇ ਪਰਿਵਾਰਾਂ ਦੇ ਗੁਜ਼ਾਰੇ ਕਰਨੇ ਸਾਨੂੰ ਔਖੇ ਹੋ ਰਹੇ ਨੇ। ਸਰਕਾਰ ਕਿਸਾਨਾਂ ਦੇ ਮਸਲੇ ਸੁਣੇ ਅਤੇ ਉਹਨਾਂ ਦੀਆਂ ਮੰਗਾਂ ਮੰਨ ਕੇ ਉਹਨਾਂ ਨੂੰ ਉਹਨਾਂ ਦੇ ਘਰ ਵਾਪਸ ਭੇਜੇ, ਜਿਸ ਤੋਂ ਬਾਅਦ ਉਹਨਾਂ ਦੀ ਦੁਕਾਨਦਾਰੀ ਪਹਿਲਾਂ ਵਾਂਗ ਸਹੀ ਤਰੀਕੇ ਨਾਲ ਚੱਲ ਸਕੇ ਅਤੇ ਉਹ ਵੀ ਆਪਣਾ ਪਰਿਵਾਰ ਪਾਲ ਸਕਣ।
ਦੁਕਾਨਦਾਰੀ ਦੇ ਉੱਪਰ ਅਸਰ ਤਾਂ ਪਿਆ ਜੀ, ਦੇਖੋ 50% ਅਸਰ ਪਿਆ ਜੀ ਆਪਣੀ ਦੁਕਾਨਦਾਰੀ 'ਤੇ, ਕਿਉਂਕਿ ਸਾਡਾ ਕਸਟਮਰ ਜਿਹੜਾ 50% Punjab ਦਾ ਅਤੇ 50% ਹਰਿਆਣੇ ਦਾ, ਜਿਹੜਾ ਬਾਰਡਰ ਤੋਂ ਪਾਰ ਹੈ, ਜਿਹੜਾ ਕਿ ਸਰਕਾਰ ਵੱਲੋਂ ਰਸਤਾ ਬੰਦ ਕਰਨ ਤੋਂ ਬਾਅਦ ਬਿਲਕੁਲ ਵੀ ਨਹੀਂ ਆ ਰਹੇ ਉੱਧਰ ਦੇ ਕਸਟਮਰ। ਕੋਈ ਇੱਕ ਦੋ ਕਸਟਮਰ ਆਉਂਦੇ ਨੇ ਜਿਹੜੇ, ਉਹ ਵੀ ਯਾਰੀ ਦੋਸਤੀ ਵਾਲੇ ਨੇ।
ਤਾਂ ਹੁਣ ਕਿਹੜੇ ਕਿਹੜੇ ਪਿੰਡ ਬਿਲਕੁਲ ਖਤਮ ਹੋ ਚੁੱਕੇ ਨੇ?
ਬਿਲਕੁਲ ਜੀ, ਸਾਡੇ ਨਾਲੋਂ ਟੁੱਟੇ ਹੋਏ ਪਿੰਡ ਨੇ ਜੀ। ਇੱਥੋਂ ਬਾਰਡਰ ਤੋਂ ਸ਼ੁਰੂ ਹੋ ਜਾਂਦੇ ਨੇ, ਦਾਤਾ ਸਿੰਘ ਵਾਲਾ, ਗੜੀ, ਹੰਸਡੈਰ ਅਤੇ ਆਪਣਾ ਰਿਓਰ ਹੋ ਗਿਆ ਜੀ, ਪਦਾਰਥ ਖੇੜਾ ਹੋ ਗਿਆ ਜੀ, ਪਿੱਪਲ ਥੇ ਹੋ ਗਿਆ ਜੀ। ਇਹ ਨਰਵਾਣੇ ਤੱਕ ਜਿਹੜੇ ਨੇੜੇ ਨੇੜੇ ਪਿੰਡ ਲੱਗਦੇ ਨੇ ਸਾਰੇ ਆਪਣੇ ਕੋਲ ਖਨੌਰੀ ਤੋਂ ਹੀ ਸ਼ੋਪਿੰਗ ਕਰਿਆ ਕਰਦੇ ਸਾਰੇ ਜੀ।
ਤਾਂ ਹੁਣ ਕਿਤੇ ਨਾ ਕਿਤੇ ਤੁਹਾਡੀ ਦੁਕਾਨ ਦੇ ਉੱਪਰ ਵਰਕਰ ਨੇ ਤਾਂ ਮੁਸ਼ਕਿਲ ਹੁੰਦੀ ਨਹੀਂ?
ਹਾਂਜੀ, ਵਰਕਰ ਨੇ ਦੋ ਦੁਕਾਨ 'ਤੇ, ਦੋ ਅਸੀਂ ਹਾਂ, ਮੈਂ ਆ, ਮੇਰਾ ਛੋਟਾ ਭਰਾ ਹੈ ਜੀ। ਅਸਰ ਤਾਂ ਪੈਂਦਾ ਹੀ ਜੀ ਕੰਮ 'ਤੇ, ਜਦੋਂ ਸਾਰਾ ਦਿਨ ਵਿਹਲੇ ਰਹਾਂਗੇ ਜੀ, ਸ਼ਾਮ ਨੂੰ ਜਾ ਕੇ ਕੰਮ ਚੱਲਦਾ ਥੋੜ੍ਹਾ ਬਹੁਤ ਜੀ।
ਤਨਖਾਹਾਂ ਕੱਢਣੀਆਂ ਵੀ ਮੁਸ਼ਕਿਲ ਹੁੰਦੀਆਂ?
ਬਹੁਤ ਜੀ ਬਹੁਤ, ਲਾ ਲਓ ਕਿ ਬਸ ਤਨਖਾਹ ਦੇ ਕਿਰਾਏ ਹੀ ਨਿਕਲਦਾ, ਹੋਰ ਕੁਛ ਨਹੀਂ ਜੀ।
ਕੀ ਅਪੀਲ ਕਰਦੇ ਹੋ?
ਅਸੀਂ ਇਹੀ ਅਪੀਲ ਕਰਦੇ ਹਾਂ ਜੀ, ਬਸ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ, ਜੋ ਇਹਨਾਂ ਦੀਆਂ ਜਾਇਜ਼ ਗੱਲਾਂ ਨੇ ਜਾਂ ਜੋ ਇਹਨਾਂ ਦੀਆਂ ਮੰਗਾਂ ਨੇ, ਬੈਠ ਕੇ ਉਹਨਾਂ 'ਤੇ ਗੱਲਬਾਤ ਕਰਕੇ ਕੋਈ ਹੱਲ ਕਰਿਆ ਜਾਵੇ ਤਾਂ ਜੋ ਰਸਤਾ ਖੁੱਲ੍ਹੇ ਅਤੇ ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਜਿਹੜੀਆਂ ਵੀ ਤੁਹਾਨੂੰ ਇਹਨਾਂ ਨੂੰ ਲੱਗਦੀਆਂ ਨੇ। ਜੇ ਕੋਈ ਮੰਗ ਜਾਇਜ਼ ਨਹੀਂ ਹੈਗੀ ਤਾਂ ਉਹਨੂੰ ਪੈਂਡਿੰਗ ਛੱਡ ਲੈਣ, ਬਾਕੀ ਉਹ ਤਾਂ ਸਰਕਾਰ ਦਾ ਕੰਮ ਹੈ ਜੀ, ਦੇਖੋ ਕਰਨਾ ਚਾਹੀਦਾ। ਆਪਾਂ ਤਾਂ ਇਹੀ ਕਹਾਂਗੇ ਇੱਕ ਵਾਰ ਸਾਰਾ ਕੁਝ ਕਲੀਅਰ ਕਰਕੇ ਰਸਤਾ ਖੋਲ੍ਹਿਆ ਜਾਵੇ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।